ICC ਦਾ ਟੂਰਨਾਮੈਂਟ ਹੋਵੇ ਅਤੇ ਭਾਰਤ Pakistan ਵਿਚਾਲੇ ਕੋਈ ਮੁਕਾਬਲਾ ਨਾ ਹੋਵੇ, ਇਹ ਸੁਣਨ ਵਿੱਚ ਕਾਫੀ ਅਜੀਬ ਲੱਗ ਰਿਹਾ ਹੈ। ਇਸ ਵਿਚਾਲੇ ICC ਨੇ ਇੱਕ ਹੈਰਾਨੀਜਨਕ ਫੈਸਲਾ ਲਿਆ ਹੈ। 2025 ਚ ਮਹਿਲਾ ਕ੍ਰਿਕਟ ਦਾ ਅੰਡਰ 19 ਵਿਸ਼ਵ ਕੱਪ ਹੋਣ ਜਾ ਰਿਹਾ ਹੈ। ਇਸ ਟੂਰਨਾਮੈਂਟ ਦੇ ਗਰੁੱਪ ਪੜਾਅ ਦੌਰਾਨ ਭਾਰਤ ਅਤੇ Pakistan ਵਿਚਾਲੇ ਕੋਈ ਮੈਚ ਨਹੀਂ ਖੇਡਿਆ ਜਾਵੇਗਾ। ICC ਨੇ ਦੋਵਾਂ ਟੀਮਾਂ ਨੂੰ ਵੱਖ-ਵੱਖ ਗਰੁੱਪਾਂ ਵਿੱਚ ਰੱਖਿਆ ਹੈ। ਇਸ ਫੈਸਲੇ ਤੇ ਕਿਸੇ ਨੂੰ ਵੀ ਯਕੀਨ ਨਹੀਂ ਹੋ ਰਿਹਾ, ਕਿਉਂਕਿ ਦੋਵਾਂ ਦੇਸ਼ਾਂ ਵਿਚਾਲੇ ਸਾਲਾਂ ਤੋਂ ਦੁਸ਼ਮਣੀ ਚੱਲ ਰਹੀ ਹੈ। ਪ੍ਰਸ਼ੰਸਕ ਵੀ ਇਸ ਮੈਚ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ। ICC ਇਸ ਦਾ ਫਾਇਦਾ ਦਰਸ਼ਕਾਂ ਦੀ ਗਿਣਤੀ ਵਧਾਉਣ ਲਈ ਉਠਾਉਂਦੀ ਹੈ ਅਤੇ ਆਪਣੇ ਹਰ ਟੂਰਨਾਮੈਂਟ ਵਿੱਚ ਟੀਮ India ਅਤੇ Pakistan ਨੂੰ ਇੱਕੋ ਗਰੁੱਪ ਵਿੱਚ ਰੱਖਦੀ ਹੈ। ਹਾਲਾਂਕਿ ਇਸ ਵਾਰ ਅਜਿਹਾ ਨਹੀਂ ਹੋਵੇਗਾ। ਮਹਿਲਾ ਕ੍ਰਿਕਟ ਅੰਡਰ 19 ਵਿਸ਼ਵ ਕੱਪ 18 ਜਨਵਰੀ 2025 ਤੋਂ ਸ਼ੁਰੂ ਹੋਵੇਗਾ, ਜਿਸ ਦੀ ਮੇਜ਼ਬਾਨੀ ਮਲੇਸ਼ੀਆ ਕਰੇਗਾ। 2023 ਦੀ ਤਰ੍ਹਾਂ ਇਸ ਵਾਰ ਵੀ 16 ਟੀਮਾਂ ਹਿੱਸਾ ਲੈਣ ਜਾ ਰਹੀਆਂ ਨੇ। 18 ਜਨਵਰੀ ਤੋਂ ਸ਼ੁਰੂ ਹੋਣ ਵਾਲੇ ਇਸ ਟੂਰਨਾਮੈਂਟ ਵਿੱਚ ਕੁੱਲ 41 ਮੈਚ ਹੋਣਗੇ। ਇਸ ਦਾ ਫਾਈਨਲ ਮੈਚ 2 ਫਰਵਰੀ ਨੂੰ ਖੇਡਿਆ ਜਾਵੇਗਾ। ਸਾਰੀਆਂ ਟੀਮਾਂ 13 ਤੋਂ 16 ਜਨਵਰੀ ਦਰਮਿਆਨ ਅਭਿਆਸ ਮੈਚ ਖੇਡਣਗੀਆਂ।